ਸਤਿ ਸ਼੍ਰੀ ਅਕਾਲ ਭਾਬੀ।
ਆ ਗਈ ਮੂੰਹ ਚੱਕ ਕੇ? ਚਾਰ ਦਿਨ ਸਾਨੂੰ ਵੀ ਸੁੱਖ ਦਾ ਸਾਹ ਲੈ ਲੈਣ ਦਿਆ ਕਰ।
ਕਿਉਂ ਨਹੀਂ ਆਉਣਾ ਭਾਬੀ? ਮੇਰੇ ਪਿਓ ਦਾ ਘਰ ਹੈ, ਤੂੰ ਕੌਣ ਹੁੰਨੀ ਹੈ ਮੈਨੂੰ ਰੋਕਣ ਵਾਲੀ?
ਮੈਂ ਹੁੰਨੀ ਇਸ ਘਰ ਦੀ ਮਾਲਕਣ। ਇਹ ਘਰ ਉਦੋਂ ਤੇਰੇ ਪਿਓ ਦਾ ਸੀ ਜਦੋਂ ਉਹ ਜਿਉਂਦਾ ਸੀ।
ਮਾਲਕਨ ਤਾਂ ਮੈਂ ਵੀ ਆ ਇਸ ਘਰ ਦੀ। ਪਿਓ ਦੇ ਘਰ ਤੇ ਧੀ ਦਾ ਪੂਰਾ ਹੱਕ ਹੁੰਦਾ। ਤੂੰ ਮੈਨੂੰ ਰੋਕ ਨਹੀਂ ਸਕਦੀ।
ਰੋਕ ਕਿਉਂ ਨਹੀਂ ਸਕਦੀ? ਤੂੰ ਇੱਕ ਪਲੰਗ ਪੁੱਟ ਕੇ ਤਾਂ ਵੇਖ, ਜੇ ਤੇਰੇ ਗਿੱਟੇ ਨਾ ਤੋੜ ਦਿਆਂ ਤਾਂ।
ਲੈ ਵੱਢ ਗਿੱਟੇ, ਮੈਂ ਜਾਨੀ ਆ। ਕੀ ਹੋਇਆ ਭਾਬੀ, ਤੂੰ ਡਰ ਜੀ ਕਿਉਂ ਗਈ?
ਕੁਛ ਨਹੀਂ, ਕੁਛ ਨਹੀਂ। ਤੂੰ ਗੇਟ ਤੇ ਕਿਉਂ ਖੜੀ ਆ? ਅੰਦਰ ਆ ਜਾ।
ਕੀ ਗੱਲ ਭੈਣੇ, ਦੱਸਿਆ ਨਹੀਂ ਵੀ ਮੈਂ ਆ ਰਹੀ ਹਾਂ?
ਬਸ ਵੀਰੇ, ਮੌਕੇ ਤੇ ਹੀ ਪ੍ਰੋਗਰਾਮ ਬਣਿਆ। ਫਤਿਹ ਦੀਆਂ ਛੁੱਟੀਆਂ ਸੀ, ਮੈਂ ਸੋਚਿਆ ਜਾਈ ਆਵਾਂ।
ਇਹ ਤਾਂ ਵਧੀਆ ਕੀਤਾ ਭੈਣੇ, ਕਾਫੀ ਟਾਈਮ ਹੋ ਗਿਆ ਸੀ ਤੈਨੂੰ ਆਈ ਨੂੰ। ਜਦੋਂ ਮਾਂ ਜਿਉਂਦੀ ਸੀ ਉਦੋਂ ਤਾਂ ਤੂੰ ਛੇਤੀ ਗੇੜਾ ਮਾਰ ਲੈਂਦੀ ਸੀ।
ਵੀਰੇ, ਕਿਸੇ ਨੇ ਸੱਚ ਹੀ ਕਿਹਾ, ਧੀ ਦੇ ਪੇਕੇ ਮਾਂ ਨਾਲੇ ਹੁੰਦੇ। ਮੇਰਾ ਤਾਂ ਘਰ ਆਉਣ ਨੂੰ ਜੀ ਨਹੀਂ ਕਰਦਾ, ਮਾਂ ਬਿਨਾਂ ਘਰ ਖਾਣ ਨੂੰ ਆਉਂਦਾ। ਇਹ ਤਾਂ ਫਤਿਹ ਜਿੱਦ ਕਰੀ ਜਾਂਦਾ ਸੀ ਨਾਨਕੀ ਜਾਣਾ।
ਭੈਣੇ, ਫਿਰ ਕੀ ਹੋਇਆ ਜੇ ਮਾਂ ਨਹੀਂ ਹੈਗੀ ਤਾਂ? ਤੇਰਾ ਭਰਾ ਤਾਂ ਹੈਗਾ ਨਾ। ਮੰਨਿਆ ਮੈਂ ਮਾਂ ਦੀ ਕਮੀ ਪੂਰੀ ਨਹੀਂ ਕਰ ਸਕਦਾ, ਪਰ ਉਹਦੀ ਜਗ੍ਹਾ ਤੇ ਤੇਰੇ ਨਾਲ ਤਾਂ ਖੜ ਸਕਦਾ ਨਾ ਮੈਂ। ਮਾਂ ਦੀ ਯਾਦ ਆ ਗਈ ਭੈਣੇ?
ਹਾਂ ਵੀਰੇ, ਮਾਵਾਂ ਕਿੱਥੇ ਭੁੱਲਦੀ ਆ।
ਇਹ ਤਾਂ ਹੈ ਭੈਣੇ। ਨਾ ਇਹ ਪੈ ਗਈ, ਕੋਈ ਦੁੱਖ ਤੇਰਾ? ਮੈਂ ਕੁਝ ਪੁੱਛ ਰਿਹਾ, ਬੋਲਦੀ ਕਿਉਂ ਨੀ ਤੂੰ?
ਕੀ ਬੋਲਾਂ? ਨਾ ਤੇਰੀ ਭੈਣ ਦੱਸ ਕੇ ਨਹੀਂ ਸੀ ਆ ਸਕਦੀ ਵੀ ਮੈਂ ਆਉਣਾ?
ਨਾ ਇਹਦੇ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ?
ਗੁੱਸੇ ਵਾਲੀ ਗੱਲ ਕਿਉਂ ਨਹੀਂ? ਨਾ ਮੈਂ ਨਹੀਂ ਜਾਣਾ ਪੇਕੇ। ਮੈਂ ਮੰਮੀ ਨੂੰ ਕਹੀ ਬੈਠੀ ਸੀ ਵੀ ਮੈਂ ਕੱਲ ਆ ਰਹੀ ਹਾਂ, ਇੱਥੇ ਇਹ ਮੂੰਹ ਚੱਕ ਕੇ ਆ ਗਈ।
ਪਹਿਲਾਂ ਤਾਂ ਨਾ ਆਪਣੀ ਤੂੰ ਜ਼ੁਬਾਨ ਸੰਭਾਲ ਕੇ ਬੋਲਿਆ ਕਰ ਵੀ ਕਿਸੇ ਨੂੰ ਕਿਵੇਂ ਬੋਲੀਦਾ। ਫਿਰ ਕੀ ਹੋਇਆ ਜੇ ਉਹ ਆ ਗਈ? ਤੂੰ 4 ਦਿਨ ਬਾਅਦ ਚ ਹੀ ਚਲੀ ਜਾਈਂ।
ਜੇ ਮੈਨੂੰ ਚੱਜ ਨਹੀਂ ਨਾ ਬੋਲਣ ਦਾ, ਕੋਈ ਹੋਰ ਲੈ ਆਉਂਦਾ।
ਇਹ ਕੀ ਗੱਲ ਹੋਈ? ਮੈਂ ਕੀ ਕਹਿ ਰਿਹਾ, ਤੂੰ ਹੋਰ ਹੀ ਗੱਲਾਂ ਕਰੀ ਜਾਨੀ ਐ।
ਹਾਂ, ਮੇਰਾ ਤਾਂ ਦਿਮਾਗ ਖਰਾਬ ਹੈ, ਮੈਨੂੰ ਤਾਂ ਹੈ ਨਹੀਂ ਅਕਲ ਬੋਲਣ ਦੀ।
ਨਾ ਫਿਰ ਆਊ ਕਦੋਂ ਅਕਲ?
ਮੈਨੂੰ ਨਹੀਂ ਪਤਾ।
ਚੰਗਾ ਵੀਰੇ, ਫਿਰ ਮੈਂ ਚੱਲਦੀ ਹਾਂ।
ਲੈ ਭੈਣੇ, ਐਵੇਂ ਕਿਵੇਂ ਚੱਲਦੀ ਆ? ਹਜੇ ਰਹਿ ਤੂੰ।
ਕਿਉਂ ਰੋਕੀ ਜਾਂਦੇ ਵਿਚਾਰੀ ਨੂੰ? ਘਰੇ ਨਹੀਂ ਸਰਦਾ ਹੋਣਾ। ਕਿਉਂ ਪ੍ਰੀਤ, ਸਹੀ ਕਿਹਾ ਨਾ ਮੈਂ?
ਹਾਂ ਭਾਬੀ, ਸਹੀ ਕਿਹਾ ਤੁਸੀਂ, ਸੱਚੀ ਹੀ ਨਹੀਂ ਸਰਦਾ ਘਰੇ। ਨਾਲੇ ਭਾਬੀ, ਮੈਂ ਇੱਥੇ ਰਹਿਣ ਨਹੀਂ ਸੀ ਆਈ, ਤੁਹਾਨੂੰ ਮਿਲਣ ਆਈ ਸੀ।
ਰਹਿਣ ਨੂੰ ਕਿਹੜਾ ਭੈਣੇ ਅਸੀਂ ਤੈਨੂੰ ਰੋਕਿਆ? ਤੇਰਾ ਆਪਣੇ ਘਰ ਹੈ, ਤੂੰ ਰਹਿ ਇੱਥੇ।
ਨਹੀਂ ਵੀਰੇ, ਆਪਣਾ ਘਰ ਤਾਂ ਮਾਪਿਓ ਦੇ ਜਿਉਂਦੇ ਜੀ ਹੁੰਦਾ। ਹੁਣ ਇਹ ਤੇਰਾ ਤੇ ਭਾਬੀ ਦਾ ਘਰ ਹੈ ਵੀਰੇ। ਚੰਗਾ ਵੀਰੇ, ਹੁਣ ਮੈਂ ਚਲਦੀ ਹਾਂ।
ਚੰਗਾ ਭੈਣੇ। ਰਮਨ, ਤੈਨੂੰ ਬਿਲਕੁਲ ਵੀ ਕਦਰ ਨਹੀਂ ਰਿਸ਼ਤਿਆਂ ਦੀ। ਪ੍ਰੀਤ ਇੱਥੇ ਰਹਿਣ ਨਹੀਂ, ਆਪਾਂ ਨੂੰ ਮਿਲਣ ਆਈ ਸੀ।
ਜੋ ਮਰਜ਼ੀ ਸੀ, ਹੁਣ ਚਲੇ ਗਈ ਨਾ, ਮੇਰਾ ਖਹਿੜਾ ਛੱਡੋ।